ਮੈਂ ਬਹਾਰਾਂ 'ਤੇ ਨਹੀਂ ਲਿਖਦਾ, ਮੈਂ ਬਹਾਰਾਂ 'ਤੇ ਨਹੀਂ ਲਿਖਦਾ, ਮੈਂ ਲਿਖਾਂ ਤਾਂ ਕੋਈ ਤਾਰੀਖ਼ ਬਣਦੀ ਹੈ। ਸਤਰਾਂ 'ਚ ਪੈੜ ਸੋਹਣੀ ਦੀ, ਮਹੀਂਵਾਲ ਦੀ ਹਿੱਕ 'ਤੇ ਲੀਕ ਬਣਦੀ। ਮੈਂ ਬਹਾਰਾਂ 'ਤੇ ਨਹੀਂ ਲਿਖਦਾ। ਝੜ ਜਾਣ ਪੰਖ, ਮਰ ਜਾਏ ਤਿਤਲੀ, ਅਰਸ਼ੀਂ ਬੈਰਾਗ ਹੁੰਦਾ ਹੈ। ਹਵਾ ਰੁੱਖ ਜੇ ਮਿਲ ਜਾਣ ਕਿਤੇ, ਤਾਂ ਮਿਲ ਕੇ ਇੱਕ ਸਾਜ਼ ਹੁੰਦਾ ਹੈ। ਵਿਦੇਸ਼ੀਂ ਉੱਡ ਜਾਣ ਜੇ ਪੁੱਤ ਕਿਧਰੇ, ਦਰੀਂ ਉਡੀਕ ਹੈ ਬਣਦੀ। ਮੈਂ ਬਹਾਰਾਂ 'ਤੇ ਨਹੀਂ ਲਿਖਦਾ। ਲਹੂ ਪਾ ਬਿਰਖ ਨੂੰ ਜੇ ਸਿੰਜੀਏ, ਤਾਂ ਸੂਹੇ ਫੁੱਲ ਲੱਗਦੇ ਨੇ। ਓਪਰੇ ਵਕਤ ਦਾ ਨਗਮਾ, ਤਾਂ ਮੱਥੇ 'ਤੇ ਤਾਜ ਸਜਦੇ ਨੇ। ਧੜ ਤੇ ਧੜ 'ਤੇ ਜੇ ਤੇਗ ਕਿਤੇ ਚੱਲੇ, ਸਿਰ ਤੋਂ ਸੀਸ ਹੈ ਬਣਦਾ ਬਣਦੀ। ਧੜ 'ਤੇ ਜੇ ਤੇਗ ਕਿਤੇ ਚੱਲੇ, ਸਿਰ ਤੋਂ ਸੀਸ ਹੈ ਬਣਦੀ। ਮੈਂ ਬਹਾਰਾਂ 'ਤੇ ਨਹੀਂ ਲਿਖਦਾ। ਇੱਥੇ ਜੋ ਮਜ਼ਹਬ ਵਿਚਰਦੇ ਨੇ, ਜੇਬ ਵਿੱਚ ਛੁਰੀਆਂ ਰੱਖਦੇ ਨੇ। ਇੱਥੇ ਜੋ ਮਜ਼ਹਬ ਵਿਚਰਦੇ ਨੇ, ਜੇਬ ਵਿੱਚ ਛੁਰੀਆਂ ਰੱਖਦੇ ਨੇ। ਸਮੇਂ ਦੀ ਤਰਜ਼ 'ਤੇ ਗਾਉਂਦੇ, ਨਜ਼ਰਾਂ ਵੀ ਬੁਰੀਆਂ ਰੱਖਦੇ ਨੇ। ਉਹੀ ਫਿਰ ਡੁੱਬਦੀ ਛੁਰੀ ਕਿਸੇ ਦੇ ਸੀਨੇ ਦਾ ਗੀਤ ਹੈ ਬਣਦੀ। ਮੈਂ ਬਹਾਰਾਂ 'ਤੇ ਨਹੀਂ ਲਿਖਦਾ, ਮੈਂ ਲਿਖਾਂ ਤਾਂ ਕੋਈ ਤਾਰੀਖ਼ ਬਣਦੀ।